ਉਦੇਸ਼ਾ, ਮੁੱਦੇ ਹੈ ਕੀ ਹੈ?
ਦੇਖੋ, ਬੜਾ ਤੁਹਾਡਾ ਧੰਨਵਾਦ ਆ, ਤੁਸੀਂ ਆਪਣਾ ਸਮਾਂ ਕੱਢ ਕੇ ਆਏ।
ਦੇਖੋ, ਹੁਣ ਤਿੰਨ ਚਿਹਰੇ ਹੈ।
ਮੈਂ ਕਿਉਂਕਿ ਬੜਾ ਇਤਿਹਾਸਿਕ ਸ਼ਹਿਰ ਆ ਔਰ ਬੜਾ ਕਾਂਗਰਸ ਪਾਰਟੀ ਦੇ ਨਾਲ ਬੜਾ ਵੱਡਾ ਇਸ ਯੋਗਦਾਨ ਹੈ ਇਸ ਸ਼ਹਿਰ ਦੇ ਵਿੱਚ।
ਰੋਪੜ ਜ਼ਿਲ੍ਹੇ ਰੋ- ਰੋਪੜ ਜ਼ਿਲ੍ਹੇ ਤਿੰਨ ਬੰਦੇ ਹੈ।
ਸੋ ਇਸ ਕਰਕੇ ਬੜਾ ਦੁੱਖ ਲੱਗਦਾ ਜਦੋਂ ਇੱਥੋਂ ਦੇ ਹਾਲਾਤ ਵੇਖੀਦੇ ਆ, ਔਰ ਖਾਸ ਕਰਕੇ ਬਾਕੀ ਮੁੱਦਿਆਂ ਦੇ ਉੱਤੇ ਤਾਂ ਚਲੋ ਫਿਰ ਵੀ ਚਰਚਾ ਕਰਾਂਗੇ, ਲੇਕਿਨ ਮੇਰੀ ਇੱਕ ਬੜੀ ਗੁਜ਼ਾਰਿਸ਼ ਆ ਤੁਹਾਨੂੰ ਸਾਰਿਆਂ ਨੂੰ ਵੀ ਜਿਹੜੀ ਅੱਜ ਕੱਲ੍ਹ ਸਮੇਂ ਦੇ ਵਿੱਚ ਇਸ ਮੌਜੂਦਾ ਸਰਕਾਰ ਨੇ ਜਿਹੜਾ ਕੱਲ੍ਹ ਪਰਸੋਂ ਮੈਂ ਵੇਖ ਰਿਹਾ ਸੀ ਇੱਕ ਐਫ ਆਈ ਆਰਾਂ ਦੀ ਤਿੰਨ ਐਫ ਆਈ ਆਰਾਂ ਕੀਤੀਆਂ ਵਾ, ਇਹੋ ਜਿਹਾ ਜਿਹੜਾ ਆਪਣਾ ਕੀ ਕਹਿੰਦੇ ਮਿੱਟੀ ਘੱਟਾ ਅੱਖਾਂ 'ਚ ਲੋਕਾਂ ਦੀ 'ਚ ਪਾ ਰਹੇ ਆ, ਇੱਕ ਲੋਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਅਸੀਂ ਮਾਈਨਿੰਗ ਤੇ ਬੜੇ ਸਤਰਕ ਹਾਂ।
ਰੋਪੜ ਜ਼ਿਲ੍ਹੇ ਤਿੰਨ ਬੰਦੇ ਹੈ। ਮੇਰੇ ਹਿਸਾਬ ਨਾਲ ਤਿੰਨਾਂ ਨੂੰ ਇਕੱਠੇ ਬਹਿਣਾ ਚਾਹੀਦਾ। ਆਸ ਨਾਲੇ ਕੰਮ ਚੱਲਦਾ।
ਮੈਂ ਇਹ ਕਹਿਣਾ ਚਾਹੁੰਦਾ, ਤਿੰਨ ਸਾਲ ਹੋ ਗਏ, ਕਰੋੜਾਂ ਦੀ ਲੁੱਟ ਹੋ ਚੁੱਕੀ ਆ।
ਦੇਖੋ, ਜਿਹੜੀ ਕਲਮਾ ਤੂੰ ਕਿਸੇ ਦੀ ਤਕਦੀਰ ਲਿਖ ਸਕਦਾ, ਬਣਾ ਸਕਦਾ, ਕਿਹੋ ਜੀ
ਉਹ ਪੈਸਾ ਦਿੱਲੀ ਇਲੈਕਸ਼ਨ 'ਚ ਵਰਤਿਆ ਜਾ ਰਿਹਾ,
ਲਿਖਦੇ ਸਾਰੇ, ਲਿਖਦੇ ਸਾਰਿਆਂ ਦੇ।
ਦੇਖੋ, ਬਹੁਤ
ਉਹ ਪੈਸਾ ਮੰਤਰੀ ਐਮਐਲਏਆਂ ਦੀ ਜੇਬਾਂ 'ਚ ਜਾ ਰਿਹਾ, ਉਹ ਪੈਸਾ ਕਿੰਨਾ ਲੋਕਾਂ ਕੋਲ ਜਾ ਰਿਹਾ।
ਸਾਡੇ ਵਾਲੀ ਪਾਰਟੀ
ਮਾਈਨਿੰਗ ਹੋ ਰਹੀ, ਠੀਕ ਆ ਜੀ, ਇਹ ਮੰਨ ਲਓ ਐਫ ਆਈ ਆਰ ਕਰਤੀ, ਇਹਦਾ ਮਤਲਬ ਕਰੈਸ਼ਰਾਂ ਨੇ
ਮੈਂ ਨਹੀਂ ਤੈਨੂੰ ਟਾਈਮ ਲੱਗ
ਟਾਈਮ ਨਹੀਂ ਪਾਣੀ ਬਸ, ਬਾਕੀ ਠੀਕ ਹੈ, ਲੇਟ ਹੋ ਗਿਆ ਥੋੜਾ।
ਉੱਥੇ ਗਲਤ ਕੰਮ ਕੀਤਾ, ਮਸ਼ੀਨਰੀ ਪਤਾ ਨਹੀਂ ਕਿਹਦੇ ਤੇ ਪਾਤਾ, ਜ਼ਮੀਨ ਪੱਟੀ ਗਈ, ਲੇਕਿਨ ਜਿਹੜਾ ਪੈਸਾ ਇਕੱਠਾ ਹੋਇਆ ਉਹ ਕਿੰਨਾ ਕੋਲ ਗਿਆ, ਉਹ ਕਿੰਨਾ ਲੋਕਾਂ ਦੀ ਜੇਬਾਂ ਦੇ ਵਿੱਚ ਉਹ ਪੈਸਾ ਜਾ ਰਿਹਾ, ਔਰ ਉਹ ਪਾਰਟੀ ਦੇ ਠੇਕੇਦਾਰਾਂ ਕੋਲ ਜਾ ਰਿਹਾ, ਪਾਰਟੀ ਦੇ ਐਮਐਲਏ ਮੰਤਰੀਆਂ ਕੋਲ ਜਾ ਰਿਹਾ। ਜਿਹੜੀ ਜਾਂਚ ਕਰਨੀ ਬਣਦੀ ਆ, ਜਿਹੜੇ ਮੀਡੀਆ ਰਾਹੀਂ ਇਹਨਾਂ ਨੂੰ ਸਵਾਲ ਪੁੱਛਣੇ ਬਣਦੇ ਆ, ਉਹ ਇਸ ਪੈਸੇ ਦੀ ਬਲੈਕ ਜਿਹੜੀ ਮਨੀ ਆ, ਜਿਹਦੀ ਟਰੇਲ, ਜਿਹਦੇ ਕਰਕੇ ਇਹਨਾਂ ਨੂੰ ਸੁਪਰੀਮ ਕੋਰਟ ਨੇ ਉੱਥੇ ਸਜ਼ਾ ਕੀਤੀ,
ਨੂੰ ਸ਼ੋਭਾ ਯਾਤਰਾ ਕਿੱਥੇ ਹੈ? ਕਿਹੜੀ ਸ਼ੋਭਾ ਯਾਤਰਾ ਅੱਜ ਹੈ? ਹੋਰ ਕੱਟ ਹੋਰ ਕੱਟ ਮੈਨੂੰ ਨਹੀਂ ਪਤਾ ਯਾਰ, ਕੀ ਕਰਦਾ ਤੂੰ?
ਕਸਮ ਸੇ ਮੈਨੂੰ ਨਹੀਂ ਪਤਾ, ਜੇ ਮੈਨੂੰ ਪਤਾ ਹੁੰਦਾ ਫਿਰ।
ਕਿਉਂਕਿ ਕੱਲਾ ਐਫ ਆਈ ਆਰ ਦੇਣਾ, ਅਗਰ ਐਫ ਆਈ ਆਰ ਦਿੱਤੀ ਗਈ ਆ, ਅਗਰ ਇਲੀਗਲ ਮਾਈਨਿੰਗ ਹੋਈ ਆ, ਇਹਦਾ ਮਤਲਬ ਇਹ ਤਾਂ ਹੈ ਨਹੀਂ ਵੀ ਕੱਲ੍ਹ ਦੀ ਇਲੀਗਲ ਮਾਈਨਿੰਗ ਚੱਲ ਰਹੀ ਸੀ, ਇਹਦਾ ਮਤਲਬ ਉਹ ਘੱਟੋ ਘੱਟ ਤਿੰਨ ਸਾਲਾਂ ਦੀ ਚੱਲ ਰਹੀ ਸੀ।
ਰਕੇਸ਼ ਰਾਣਾ ਵੀ ਘੁਮਾ ਕੇ ਅੱਖਰ ਲਿਖਦਾ, ਕਹਿੰਦਾ ਜਿਹੜੇ ਹਰ ਮੀਟਿੰਗ 'ਚ ਹਾਜ਼ਰ ਤੇ ਉਹ ਨਹੀਂ ਆਏ। ਅਸੀਂ ਵੀ ਤੁਹਾਨੂੰ ਦੇਖਿਆ ਘੁਮਾ ਕੇ ਕਿਹਾ ਸਾਡਾ ਕੋਰਟ ਵਿੱਚ ਕੰਧ ਪੜਤਾ ਦੇ ਮੁੰਡੇ ਦਾ ਵਿਆਹ ਤਾਂ ਉਹ ਕਹਿੰਦੇ ਰਾਖੀ ਕਰੀ ਸਾਡੀ ਬਾਹਰ ਚਲੀ, ਅਸੀਂ ਬਾਹਰ ਖੜੇ ਤੇ ਕੋਟ ਭਜਾ ਲਿਆ।
ਕਿੰਨੀਆਂ ਐਫ ਆਈ ਆਰਾਂ ਦੁਬਾਰਾ ਦੁਬਾਰਾ ਹੋਈਆਂ, ਕਿੰਨੀਆਂ ਸੇਮ ਬੰਦਿਆਂ ਤੇ ਹੋਈਆਂ, ਔਰ ਅਗਰ ਉਹ ਬੰਦਿਆਂ ਨੇ ਪੈਸੇ ਕਮਾਏ, ਇਹ ਐਫ ਆਈ ਆਰਾਂ ਦਾ ਮਾਇਨਾ ਕੀ ਰਹਿ ਜਾਂਦਾ? ਅਗਰ ਉਹ ਦੁਬਾਰਾ ਆ ਕੇ ਮਾਈਨਿੰਗ ਕਰਨ ਲੱਗ ਪੈਣ, ਅਗਰ ਉਹ ਦੁਬਾਰਾ ਆ ਕੇ ਰੁਪਈਏ ਕਮਾਉਣ ਲੱਗ ਪੈਣ।
ਉਹ ਕਠਪੁਤਲੀਆਂ ਕਈ ਖੇਲਦੀਆਂ ਚੱਲਣ ਦੇ, ਰਾਜਨੀਤੀ ਤੇ ਚੱਲਦੀ ਚੱਲਣ ਦੇ, ਅਸੀਂ ਪ੍ਰੋਫੈਸ਼ਨ ਪੀੜ੍ਹੀ ਤਿਆਰ
ਸੋ ਇਹ ਜਿਹੜੀ ਬਲੈਕ ਮਨੀ ਆ, ਜਿਹੜੀ ਘੁੰਮ ਰਹੀ ਆ, ਜਿਹੜੀ ਇਹ ਬਦਲਾਵ ਦੇ ਨਾਮ ਤੇ ਬਣੀ ਹੋਈ ਸਰਕਾਰ ਸੀ, ਇਹਦਾ ਜਿਹੜਾ ਵੇਰਵਾ ਵਾ ਇਸ
ਇੰਕਰੀਮੈਂਟ ਨਹੀਂ ਲਵਾਣੀ।
ਮੇਰਾ ਪੱਕੀ ਲਵਾਉਂਗਾ, ਪੈਨਸ਼ਨ ਲਵਾਉਂਗਾ ਮੈਂ।
ਸਰਕਾਰ ਨੂੰ ਦੇਣਾ ਚਾਹੀਦਾ। ਨਹੀਂ ਤਾਂ ਇਹ ਮੰਨਿਆ ਜਾਊਗਾ ਵੀ ਇਹ ਜਿੰਨੀਆਂ ਸਰਕਾਰਾਂ ਵਾ, ਇਹ ਜਿੰਨੇ ਇੱਥੋਂ ਦੇ ਨੁਮਾਇੰਦੇ ਆ, ਇਹਨਾਂ ਨੂੰ ਬਹੁਤ ਭਲੀ ਭਾਤੀ ਲਾਭ ਹੋ ਰਿਹਾ, ਇਹਨਾਂ ਦੀ ਜੇਬਾਂ ਭਰੀਆਂ ਜਾ ਰਹੀਆਂ ਔਰ ਰੱਜ ਕੇ ਇਹਨਾਂ ਤੋਂ ਰੁਪਈਆ ਕਮਾਇਆ ਜਾ ਰਿਹਾ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਆ ਵਸੂਲ ਕਰਨਗੇ।
ਐਰਿਕ, ਉਹ ਪਾਣੀ ਪਾਣੀ ਦੇ ਦੇ ਪੁੱਤ।
ਔਰ ਅਗਰ ਸਾਡੀ ਸਰਕਾਰ ਬਣਦੀ ਆ ਤੇ ਅਸੀਂ ਵੀ ਇਸ ਚੀਜ਼ ਦਾ ਇਹਨਾਂ ਤੋਂ ਬਕਾਇਦਾ ਵੇਰਵਾ ਲਵਾਂਗੇ।
ਦੂਜੀ ਪਾਰਟੀ ਆਈ,
ਵੈਸੇ ਅੱਜ
ਸਰ, ਸਰਕਾਰ ਤੁਹਾਡੀ ਸਰਕਾਰ ਵੇਲੇ ਵੀ ਮਾਈਨਿੰਗ ਹੁੰਦੀ ਰਹੀ
ਸੀਨੀਅਰ ਪਾਰਟੀ ਆਈ।
ਹੁਣ ਇਹ ਸਾਡੇ ਸ਼ਹਿਰਾਂ ਤੇ ਚੱਲਣੀ ਬਲੋਚ ਜੀ, ਸਾਡੇ ਤੇ ਚੱਲਣੀ ਕਿ ਤੁਹਾਡੇ
ਤੇ ਉਹੀ ਗੱਲ ਹੋ ਗਈ ਨਾ, ਜਿਹਦੀ ਸਰਕਾਰ ਆ ਉਹੀ
ਹਾਂ, ਦੇਖੋ, ਇਹ ਬੜੀ ਮੰਦਭਾਗੀ
ਚੱਲਣੀ?
ਤੁਹਾਡੇ ਤੇ
ਗੱਲ ਆ ਵੀ ਸਾਡੀ ਸਰਕਾਰ ਪਹਿਲੋਂ, ਕਿਉਂਕਿ ਪਿਛਲੀ ਸਰਕਾਰ ਜਿਹੜੀ ਸੀ,
ਚੱਲ ਪਈ।
ਮੈਂ ਕਿਹਾ ਇੱਥੇ ਨਾ ਆ ਜਾਓ।
ਉਸ ਸਰਕਾਰ ਅਕਾਲੀ ਦਲ ਦੀ ਜਿਹੜੀ ਸਰਕਾਰ ਸੀ, ਜਿੱਥੇ ਪੰਥਕ ਮੁੱਦਿਆਂ ਦੇ ਉੱਤੇ ਉਹ ਸਰਕਾਰ ਗਈ, ਉੱਥੇ ਇਹ ਵੀ ਉਹਨਾਂ ਤੇ ਬੜਾ ਵੱਡਾ ਇਲਜ਼ਾਮ ਸੀ ਵੀ ਮਾਈਨਿੰਗ ਕਰਕੇ ਉਸ ਸਰਕਾਰ ਦਾ ਜਿਹੜਾ ਵਾ
ਚੌਧਰੀ ਸਾਹਿਬ ਵੀ ਪ੍ਰੈਸ ਕਾਨਫਰੰਸ ਹੈ।
ਅੱਜ ਰਸ਼ ਹੈ,
ਨੁਕਸਾਨ ਹੋਇਆ। ਸਾਡੀ ਸਰਕਾਰ ਬਦਲਣ ਦਾ ਕਾਰਨ ਵੀ ਕਿਤੇ ਨਾ ਕਿਤੇ ਮਾਈਨਿੰਗ ਸੀ, ਵੀ ਮਾਈਨਿੰਗ ਦਾ ਇਸ ਸਰਕਾਰ ਦਾ ਬੜਾ ਨੁਕਸਾਨ ਹੋਇਆ।
ਤਾਂ ਹੀ ਨਹੀਂ ਆਏ।
ਮਸਲਾ ਇਹ ਨਹੀਂ ਆ ਵੀ ਪਿਛਲੀ ਸਰਕਾਰ ਦੇ ਵੇਲੇ ਹੋਇਆ, ਉਸ ਤੋਂ ਪਿਛਲੀ, ਮਸਲਾ ਇਹ ਆ ਵੀ ਕੀ ਸਰਕਾਰ ਵੇਲੇ ਮਾਈਨਿੰਗ ਹੋ ਰਹੀ ਆ ਜਾਂ ਨਹੀਂ ਹੋ ਰਹੀ।
ਉਹ ਨਹੀਂ ਹੈ ਹਾਂ, ਆਪੋਜੀਟ ਉਧਰ ਨਾ ਜਾਓ, ਆਪੋਜੀਟ।
ਸਰਕਾਰਾਂ ਬਦਲੀਆਂ ਗਈਆਂ ਇਸ ਮੁੱਦੇ ਦੇ ਉੱਤੇ, ਔਰ ਅਗਰ ਸਰਕਾਰ ਇਹ ਵੀ ਬਦਲੀ ਜਾਊਗੀ, ਉਹਦੇ ਨਾਲ ਕੀ ਇਹ ਮੁੱਦਾ ਹੱਲ ਹੋ ਜੂ? ਸਰਕਾਰ ਬਦਲਣ ਨਾਲੋਂ ਜਿਹੜੇ ਬੰਦੇ ਲੁੱਟ ਖਸੁੱਟ ਕਰ ਰਹੇ ਆ, ਉਹਨਾਂ ਤੋਂ ਹਿਸਾਬ ਕਿਤਾਬ ਲੈਣਾ ਜ਼ਰੂਰੀ ਆ। ਨਹੀਂ ਤਾਂ ਐ ਹਰ ਸਰਕਾਰ ਬਦਲੂਗੀ, ਕੁਝ ਬੰਦੇ ਆਣਗੇ, ਠੇਕੇ ਤੇ ਲੁੱਟਣਗੇ ਔਰ ਫਿਰ ਚੱਲ ਜਾਣਗੇ, ਆਪਣੇ ਘਰ ਭਰਨਗੇ, ਔਰ ਲੋਕ ਉੱਥੇ ਦੇ ਉੱਥੇ।
ਚੋਪੜਾ ਨਾਰਾਜ਼ ਹੋ ਗਿਆ ਤੂੰ, ਚੋਪੜਾ ਨਾਰਾਜ਼ ਹੋ ਗਿਆ ਭੈਣ ਦਾ।
ਮਹਿੰਗਾਈ ਦੇ ਦੌਰ ਦੇ ਵਿੱਚ ਇਸ ਤਰੀਕੇ ਦੇ ਨਾਲ ਬਲੈਕ ਮਨੀ ਦਾ ਲੋਕਾਂ ਦੀ ਜੇਬਾਂ 'ਚ, ਲੋਕਲ ਐਮਐਲਏਆਂ ਦੀ, ਲੋਕਲ ਨੁਮਾਇੰਦਿਆਂ ਦੇ ਜਾਣਾ, ਇਹ ਬੜੀ ਮੰਦਭਾਗੀ।
ਤੇ ਸਰ, ਜਿਹੜੀ ਦਿੱਲੀ 'ਚ ਹਾਰ ਹੋਈ ਹੈ ਤੁਹਾਡੀ ਪਾਰਟੀ ਦੀ, ਕੀ ਕਾਰਨ ਮੰਨਦੇ ਹੋ? ਕਿਉਂਕਿ ਇੰਨੀ ਬੁਰੀ ਹਾਰ ਤੇ ਬਹੁਤ ਜ਼ਿਆਦਾ, ਇਹਦਾ ਲੱਗਦਾ ਪ੍ਰਭਾਵ ਤੁਹਾਡਾ ਤੇ ਪੰਜਾਬ 'ਚ ਵੀ ਪਊਗਾ।
ਦੇਖੋ, ਹਾਰ ਤਾਂ ਉਹ ਹੈ, ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕਮੀਆਂ ਪੇਸ਼ੀਆਂ ਹੁੰਦੀਆਂ, ਉਹਨਾਂ ਦੇ ਬਾਰੇ ਦਿੱਲੀ ਯੂਨਿਟ ਔਰ ਉੱਥੋਂ ਦੀ ਲੀਡਰਸ਼ਿਪ ਦੱਸ ਸਕਦੀ।
ਹੂੰ
ਅਸੀਂ ਪੰਜਾਬ ਦੇ ਵਿੱਚ ਵਾਪਸੀ ਕਰਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਪੰਜਾਬ 'ਚ ਸਰਕਾਰ ਕਾਂਗਰਸ ਦੀ ਬਣ ਸਕਦੀ।
ਹੂੰ ਸਰ, ਖੇਮਿਆਂ 'ਚ ਕਾਂਗਰਸ ਵੰਡੀ ਹੋਈ ਹੈ, ਕਿੱਦਾਂ ਕਿੰਨੇ ਤੁਸੀਂ ਕਾਂਗਰਸ ਸਰਕਾਰ ਬਣ ਜੂਗੀ?
ਦੇਖੋ, ਇਹਦੇ ਅੰਦਰ ਅਗਰ ਇਹ ਇਸ ਕਰਕੇ ਕਹਿੰਦਾ, ਜਦੋਂ ਖੇਮੇ ਖਤਮ ਹੋਣਗੇ, ਜਦੋਂ ਇਕਜੁੱਟਤਾ ਹੋਊਗੀ, ਜਦੋਂ ਪਾਰਟੀ ਜਿਹੜੀ ਆ ਇਕਜੁੱਟ ਹੋ ਕੇ ਲੜੂਗੀ ਤੇ ਸਰਕਾਰ ਬਣੂਗੀ। ਇਹ ਮੈਂ ਸਰਕਾਰ ਬਣਨ ਦਾ ਇਕੱਲਾ ਇਹ ਨਹੀਂ ਕਹਿੰਦਾ ਸਰਕਾਰ ਇਸ ਕਰਕੇ ਬਣ ਦੂਗੀ, ਮੇਰੇ ਕਹਿਣ ਤੇ ਬਣ ਜੂਗੀ।
ਹੂੰ
ਜਿਹੜੀ ਤੁਸੀਂ ਵੀ ਗੱਲ ਕਹਿ ਰਹੇ ਹੋ, ਜਿਹੜੀ ਮੈਂ ਵੀ ਕਹਿ ਰਿਹਾ, ਜਦ ਤੱਕ ਕਾਂਗਰਸ ਇਕੱਠੀ ਇਕੱਠੀ ਨਹੀਂ ਹੋਊਗੀ, ਜਦ ਤੱਕ ਕਾਂਗਰਸ ਪਾਰਟੀ ਇਕਜੁੱਟ ਨਹੀਂ ਹੋਊਗੀ, ਸਹੀ ਬੰਦੇ ਨੂੰ ਜਿਹਦਾ ਜੋ ਮਾਨ ਸਨਮਾਨ ਆ ਉਹ ਨਹੀਂ ਮਿਲੂਗਾ। ਔਰ ਜਿਹਨੂੰ ਜਿਹੜਾ ਬਲੈਕ ਸ਼ੀਪ ਆ ਉਹਨੂੰ ਬਾਹਰ ਕੱਢੋ, ਜਿਹੜੇ ਚੰਗੇ ਘੋੜੇ ਆ ਉਹਨਾਂ ਨੂੰ ਮੌਕਾ ਦਿਓ, ਤਾਂ ਕਿ ਕਾਂਗਰਸ ਸਰਕਾਰ ਬਣਾ ਸਕੇ, ਚੰਗੇ ਅਕਸ ਵਾਲੇ ਲੋਕਾਂ ਨੂੰ ਲਿਆਈਏ, ਚੰਗੀ ਲੀਡਰਸ਼ਿਪ ਲਿਆਈਏ।
ਸਰ, ਮਾਈਨਿੰਗ ਦੀ ਗੱਲ ਕੀਤੀ ਤੁਸੀਂ, ਕਿਉਂ ਨਹੀਂ ਪੰਜਾਬ ਦੇ ਜਿਹੜੇ ਤੁਹਾਡੇ ਕਾਂਗਰਸ ਦੇ ਆਲਾ ਲੀਡਰ ਹੈਗੇ, ਕਿਉਂ ਨਹੀਂ ਆਵਾਜ਼ ਬੁਲੰਦ ਕਰਦੇ ਮਾਈਨਿੰਗ ਦੇ ਖਿਲਾਫ? ਸਮਾਜ ਸੇਵੀ ਸੰਗਠਨ ਆਵਾਜ਼ ਬੁਲੰਦ ਕਰਦੇ, ਲੇਕਿਨ ਕਾਂਗਰਸ ਕਿਉਂ ਸੁੱਤੀ ਪਈ ਹੈ?
ਮੈਂ ਤੁਹਾਡੇ ਸਾਹਮਣੇ ਆਵਾਜ਼ ਬੁਲੰਦ ਕਰਦਾ।
ਸਰ, ਤੁਸੀਂ ਅੱਜ ਬੁਲੰਦ ਕਰ ਰਹੇ ਹੋ, ਢਾਈ ਸਾਲ ਸਰਕਾਰ ਨੂੰ ਬੀਤ ਗਿਆ, ਤਿੰਨ ਸਾਲ ਬੀਤ ਗਏ।
ਦੇਖੋ, ਇਸ ਤੋਂ ਇਸ ਤੋਂ ਪਹਿਲੋਂ ਅਸੀਂ ਸਾਲ ਪਹਿਲੋਂ ਤੁਸੀਂ ਵੇਖਿਆ ਹੀ ਹੋਣਾ, ਛੇ ਮਹੀਨੇ ਪਹਿਲੋਂ ਇੱਕ ਵਾਰ ਟਿੱਪਰ ਕਿੰਨਾ ਵੱਡਾ ਪਰਚਾ ਹੋਇਆ ਸੀ, ਇੰਨਾ ਵੱਡਾ ਪਰਚਾ ਜ਼ਿਲ੍ਹੇ 'ਚ ਨਹੀਂ ਹੋਇਆ ਸੀ।
ਹੂੰ
ਵੀਹ ਟਿੱਪਰ, ਸੱਤ ਅੱਠ ਮਸ਼ੀਨਾਂ ਸਾਰੀਆਂ ਫੜੀਆਂ ਗਈਆਂ ਸੀ। ਲੇਕਿਨ ਕਰੀਏ ਕੀ, ਸਰਕਾਰ ਜਿਹੜੀ ਆ, ਪੁਲਿਸ ਜਿਹੜੀ ਆ, ਉਹ ਮਤਲਬ ਇਸ ਚੀਜ਼ ਦੇ ਉੱਤੇ ਉਹ ਵੀ ਆਪਣੇ ਹੱਥ ਖੜੇ ਕਹਿੰਦੀ ਆ, ਕਿਉਂਕਿ ਜਦੋਂ ਸਰਕਾਰ ਦੀ ਮਨਸ਼ਾ ਹੀ ਆ, ਅਸੀਂ ਆਵਾਜ਼ ਬੁਲੰਦ ਕੱਲੀ ਮੇਰੇ ਕਰਨ ਨਾਲ ਤਾਂ ਕੁਝ ਵੀ ਨਹੀਂ ਹੋਣਾ। ਇਹ ਮੈਂ ਤਾਂ ਇਸ ਗੱਲ ਨੂੰ ਮੰਨਦਾ ਵਾਂ ਵੀ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਦੇ ਉੱਤੇ ਆਵਾਜ਼ ਬੁਲੰਦ ਕਰਨੀ ਚਾਹੀਦੀ। ਜਿਹੜਾ ਨਹੀਂ ਬੋਲਦਾ, ਮੈਨੂੰ ਲੱਗਦਾ ਉਹ ਵੀ ਰਲਿਆ ਹੋ ਸਕਦਾ।
ਹੂੰ ਤੇ ਸਰ, ਆਮ ਆਦਮੀ ਪਾਰਟੀ ਦੇ ਬੜੇ ਲੀਡਰ ਹੈ ਅਮਨ ਅਰੋੜਾ, ਅੱਜ ਉਹਨਾਂ ਨੇ ਟਵੀਟ ਕੀਤਾ ਕਿ ਜਿਹੜੇ ਬਾਜਵਾ ਜੀ ਤੁਹਾਡੇ ਹੈਗੇ, ਇਹਨਾਂ ਦੀ ਬੀਜੇਪੀ ਨਾਲ ਮਿਲੀ ਭੁਗਤ ਹੈ, ਇਹ ਕਿਸੇ ਵੇਲੇ ਵੀ ਸਮੇਂ ਬੀਜੇਪੀ 'ਚ ਜਾ ਸਕਦੇ ਆ।
ਇਹ ਇਹਦੇ ਅੰਦਰ ਤਾਂ ਬਾਜਵਾ ਸਾਹਿਬ ਬਿਲਕੁਲ ਸਹੀ ਕਹਿ ਰਹੇ ਆ, ਇਹਨਾਂ ਦਾ ਕੁਝ ਨਹੀਂ ਪਤਾ ਬੈਂਸ ਸਾਹਿਬ ਚੱਲ ਜਾਣ।
ਬੀਜੇ ਬਾਜਵਾ ਸਾਹਿਬ ਨਹੀਂ ਕਹਿ ਰਹੇ, ਅਮਨ ਅਰੋੜਾ ਕਹਿ ਰਹੇ, ਬਾਜਵਾ ਨਹੀਂ ਕਹਿ ਰਹੇ।
ਨਹੀਂ, ਮੈਂ ਉਹ ਕਹਿ ਰਿਹਾ ਵੀ ਇਹ ਸਭ ਗੱਲਾਂ ਇੱਕ ਹਾਸੀਏ ਗੱਲਾਂ ਲੱਗਦੀਆਂ।
ਹੂੰ
ਅਗਰ ਬੀਜੇਪੀ ਜਾਣਾ ਹੁੰਦਾ ਤੇ ਬੜੇ ਸਾਡੇ ਲੀਡਰ ਚਲੇ ਗਏ ਆ। ਬੀਜੇਪੀ ਦੀ ਹੁਣ ਜਿਹੜੀ ਲੀਡਰਸ਼ਿਪ ਉੱਪਰਲੀ ਗੱਲ ਆ, ਉਹ ਖਤਮ ਹੋ ਚੁੱਕੀ ਆ। ਉੱਥੇ ਉਹਨਾਂ ਦੇ ਕੋਲ ਲੀਡਰ ਇੰਨੇ ਕੁ ਆ ਚੁੱਕੇ ਆ, ਨਾ ਤਾਂ ਉੱਥੇ ਸਿਰਫ ਆਮ ਆਦਮੀ ਦੇ ਜਿਹੜੇ ਦਰਵਾਜ਼ੇ ਆ, ਜੋ ਕਿ ਬੀ ਟੀਮ ਦੇ ਤੌਰ ਦੇ ਉੱਤੇ ਕਰਦੇ ਆ, ਉਹੀ ਜਾਣਗੇ। ਸਾਡੀ ਲੀਡਰਸ਼ਿਪ ਇੱਥੇ ਬਕਾਇਦਾ।
ਸਰ, ਪੰਜਾਬ ਦੇ ਅਮਨ ਕਾਨੂੰਨ ਵਿਵਸਥਾ, ਲੁੱਟਪਾਟ, ਕੀ ਕਹਿਣਾ ਚਾਹੁੰਦੇ ਹੋ ਇਸ ਮੁੱਦੇ ਨਾਲ?
ਦੇਖੋ, ਇਹ ਬੜੀ ਇੰਪੋਰਟੈਂਟ ਮੁੱਦਾ ਵਾ ਜਿਹਦੇ ਤੇ ਸਰਕਾਰ, ਇਹ ਸੂਬਾ ਬੜੇ ਲੰਬੇ ਸਮੇਂ ਤੋਂ ਖੜਾ ਰਹਿੰਦਾ ਔਰ ਅੱਜ ਦੇ ਸਮੇਂ 'ਚ ਇਹ ਸਰਕਾਰ ਦੀ ਜਿਹੜੀ ਫੇਲੀਅਰ ਦਾ ਸਭ ਤੋਂ ਵੱਡਾ ਕਾਰਨ ਆ, ਉਹ ਅਮਨ ਕਾਨੂੰਨ ਜਿਹੜੀ ਸਥਿਤੀ ਆ।
ਹੂੰ ਹੂੰ
ਪੁਲਿਸ ਨੂੰ ਜਦੋਂ ਤੁਸੀਂ ਸਿਕਿਉਰਟੀਆਂ ਤੇ ਲਾਇਆ ਹੋਵੇ, ਜੋ ਕਿ ਸਾਡੇ ਤੇ ਇਲਜ਼ਾਮ ਲਾਉਂਦੇ ਸੀ, ਅੱਜ ਇਹਨਾਂ ਦੇ ਮੰਤਰੀ, ਐਮਐਲਏ ਸਾਡੇ ਤੋਂ ਚਾਰ ਚਾਰ ਗੁਣਾ ਸਿਕਿਉਰਟੀਆਂ ਲੈ ਕੇ ਘੁੰਮਦੇ ਆ।
ਹੂੰ
ਹੁਣ ਇਹਨਾਂ ਨੂੰ ਕਾਹਦਾ ਖਤਰਾ? ਹੁਣ ਮੁਰਗੀ ਖਾਨੇ ਖੋਲ੍ਹ ਦਈਏ।
ਹੂੰ
ਸੋ ਇਸ ਕਰਕੇ ਇਹ ਜੋ ਕਥਨੀ ਔਰ ਕਰਨੀ 'ਚ ਬੜਾ ਫਰਕ ਆ ਗੈਂਗਸਟਰਾਂ ਦਾ। ਅੱਜ ਇਹ ਤਾਂ ਅਸੀਂ ਵੀ ਨਹੀਂ ਸੁਣਿਆ ਸੀਗਾ, ਹਾਲਾਂਕਿ ਤੁਸੀਂ ਤੁਹਾਡੀ ਉਮਰ ਸਾਡੇ ਤੋਂ ਜ਼ਿਆਦਾ, ਵੀ ਸਾਡੇ ਟਾਈਮ ਦੇ ਵਿੱਚ ਵੀ ਇਹ ਨਹੀਂ ਸੁਣਿਆ ਸੀ ਕਦੀ ਵੀ ਪੁਲਿਸ ਸਟੇਸ਼ਨਾਂ ਦੇ ਬਾਹਰ ਹੀ ਕਿਲੋ ਕਿਲੋਮੀਟਰ ਤੇ ਬੈਰੀਕੇਡ ਲਾ ਦਿੱਤੇ ਜਾਣ ਵੀ ਇੱਥੇ ਕੋਈ ਹਮਲਾ ਨਾ ਹੋ ਜੇ। ਸੋ ਲੋਕਾਂ ਦੀ ਫਰਸਟ੍ਰੇਸ਼ਨ, ਨੌਜਵਾਨਾਂ ਦੀ ਫਰਸਟ੍ਰੇਸ਼ਨ, ਜਿਹੜੇ ਗਲਤ ਰਾਹਾਂ ਤੇ ਤੁਰ ਗਏ ਆ, ਉਹ ਆਪਣੀ ਉਹ ਇਸ ਤਰੀਕਿਆਂ ਦੇ ਨਾਲ ਆਪਣੀ ਫਰਸਟ੍ਰੇਸ਼ਨ ਔਰ ਗਲਤ ਰਾਹਾਂ ਤੇ ਗਲਤ ਅਨਸਰਾਂ ਦੇ ਹੱਥ ਚੜ੍ਹ ਕੇ ਉਹ ਨਿਕਲਦੀਆਂ ਪਈਆਂ, ਜਿਹਦੇ ਵਾਸਤੇ ਸਾਡੀਆਂ ਵੀ ਔਰ ਇਹ ਸਰਕਾਰਾਂ ਜ਼ਿੰਮੇਵਾਰ।
ਸਰ, ਪੰਜਾਬ ਦੀ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਦੇਖੋ, ਮੇਰਾ ਤਾਂ ਸੰਦੇਸ਼ ਪੰਜਾਬ ਦੀ ਜਨਤਾ ਨੂੰ ਇੱਕ ਹੀ ਆ ਵੀ ਆਪਾਂ ਸੋਚ ਸਮਝ ਕੇ ਸਰਕਾਰ ਬਣਾਇਆ ਕਰੀਏ। ਹਾਸੇ ਕਲਾਕਾਰਾਂ ਨੂੰ ਔਰ ਕਾਮੇਡੀ ਸ਼ੋਆਂ ਨੂੰ ਇਹ ਸਟੇਜਾਂ ਤੇ ਹੀ ਚੰਗੇ ਲੱਗਦੇ ਆ, ਇਹ ਸਟੇਟ ਚਲਾਉਂਦੇ ਚੰਗੇ ਨਹੀਂ ਲੱਗਦੇ। ਵਿਧਾਨ ਸਭਾ ਦੇ ਸੈਸ਼ਨ ਦੀ ਕੋਈ ਮਰਿਆਦਾ ਹੁੰਦੀ ਆ, ਸਟੇਜਾਂ ਦੀ ਕੋਈ ਮਰਿਆਦਾ ਹੁੰਦੀ ਆ, ਪੋਲੀਟੀਕਲ ਸਟੇਜਾਂ ਦੀ, ਔਰ ਜਿੱਥੇ ਪੋਲੀਟੀਕਲ ਡਿਸਕਸ਼ਨਸ ਹੁੰਦੀਆਂ। ਲੇਕਿਨ ਜਦੋਂ ਇਹ ਮਜ਼ਾਕ, ਮਖੌਲ ਔਰ ਤੰਜ ਕੱਸਣ ਦੇ ਉੱਤੇ, ਇੱਕ ਦੂਜੇ ਦੀ ਤੂੰ ਤੂੰ ਮੈਂ ਮੈਂ ਦੇ ਉੱਤੇ ਕੁਛ ਨਾ ਕੀਤਾ, ਮਤਲਬ ਇੱਕ ਤਾਂ ਤੋਂ ਜਿਹੜੀ ਰਿਐਲਿਟੀ ਸ਼ੋਅ ਨਹੀਂ ਹੁੰਦੇ ਜਿਹੜੇ ਆਪਾਂ ਟੀਵੀ ਤੇ ਵੇਖੀਦੇ ਆ, ਉਹ ਰਿਐਲਿਟੀ ਸ਼ੋਅ ਅੱਜ ਸਰਕਾਰ 'ਚ ਬਣ ਗਿਆ ਵਾ ਵੀ ਡਰਾਮਾ, ਪਖੰਡ, ਝੂਠ, ਤੂਫਾਨ, ਐਂਟਰਟੇਨਮੈਂਟ, ਕਾਮੇਡੀ, ਇੱਕ ਕਾਮੇਡੀ ਸਰਕਸ ਚੱਲ ਰਹੀ ਆ, ਨਾ ਕਿ ਸਰਕਾਰ ਚੱਲ ਰਹੀ।
ਆਖਰੀ ਸਵਾਲ ਲੈ ਲੈਂਦੇ ਹਾਂ ਕਿ ਬੜੀ ਚਰਚਾ ਕਿ ਪੰਜਾਬ ਦੇ ਮੁੱਖ ਮੰਤਰੀ ਬਦਲੇ ਜਾ ਰਹੇ, ਲੱਗਦਾ ਤੁਹਾਨੂੰ ਵੀ ਐਸਾ?
ਇਹਨਾਂ ਦੀ ਸਰਕਾਰ ਦਾ ਕੁਝ ਨਹੀਂ ਪਤਾ, ਇੱਥੇ ਡੀਜੀਪੀ ਕਦੋਂ ਬਦਲ ਦਿੰਦੇ, ਮੰਤਰੀ ਕਦੋਂ ਬਦਲ ਦਿੰਦੇ, ਐਮਐਲਏ ਕਦੋਂ ਬਦਲ ਦਿੰਦੇ। ਇਹ ਮੈਂ ਤੁਹਾਨੂੰ ਕਹਿ ਰਿਹਾ, ਰੱਬ ਭਰੋਸੇ ਨਹੀਂ, ਇਹ ਤਾਂ ਪਤਾ ਨਹੀਂ ਕਿਹਦੇ ਭਰੋਸੇ ਸਰਕਾਰ ਚੱਲਦੀ ਆ। ਇਸ ਦਾ ਇਹੋ ਹੀ ਨਹੀਂ ਪਤਾ ਵੀ ਮੁੱਖ ਮੰਤਰੀ ਹੈ ਵੀ ਹੈ ਕਿ ਨਹੀਂ ਹੈ। ਉਹ ਹੁੰਦੇ ਹੋਏ ਹੀ ਮੁੱਖ ਮੰਤਰੀ ਨਹੀਂ ਆ, ਉਹ ਹੁੰਦੇ ਹੋਏ de facto chief minister Kejriwal ਆ, ਤੇ ਇਹਦਾ ਹੋਇਆ ਨਾ ਹੋਇਆ ਇੱਕ ਬਰਾਬਰ ਹੀ।
ਕਿਆ ਕਿਆ ਚੀਜ਼ ਮੰਨਦੇ ਹੋ ਕਿ ਸਰਕਾਰ ਵੱਲੋਂ ਜਿੱਦਾਂ ਹੁਣ ਨਜਾਇਜ਼ ਮਾਈਨਿੰਗ ਤੇ ਹੁਣ ਪਰਚਾ ਹੋਇਆ, ਇਸ ਤੋਂ ਪਹਿਲਾਂ ਵੀ ਮਾਈਨਿੰਗ ਠੀਕ ਹੋ ਰਹੀ ਸੀ?
ਨਹੀਂ, ਮੇਰੇ ਹਿਸਾਬ ਨਾਲ ਮੈਂ ਉਹੀ ਤਾਂ ਤੁਹਾਨੂੰ ਕਹਿ ਰਿਹਾ ਵੀ ਮਾਈਨਿੰਗ ਤਾਂ ਤਿੰਨ ਸਾਲਾਂ ਤੋਂ ਇਹ ਪਰਚੇ ਕਹਿ ਰਹੇ ਅਸੀਂ ਕਰਤੇ ਆ, ਕਈ ਵਾਰ ਅਸੀਂ ਚੱਲ ਜਾ ਕੇ ਕਰਾ ਦਈਦਾ, ਕੋਈ ਹੋਰ ਆ ਕੇ ਕਰਾ ਦਿੰਦਾ। ਪਰਚਾ ਦੇਣ ਨਾਲ ਅਗਰ ਮਾਈਨਿੰਗ ਬੰਦ ਹੁੰਦੀ ਆ ਤੇ ਬਿਲਕੁਲ ਫਿਰ ਬਿਲਕੁਲ ਫਿਰ ਬੰਦ ਹੋ ਜਾਣੀ ਚਾਹੀਦੀ ਆ। ਲੇਕਿਨ ਜਿਹੜਾ ਪੈਸਾ ਇਕੱਠਾ ਹੋ ਰਿਹਾ ਕਿਹਦੀ ਜੇਬਾਂ 'ਚ ਜਾ ਰਿਹਾ, ਜਦ ਤੱਕ ਉਹ ਪੈਸੇ ਦਾ ਇਹ ਨਹੀਂ ਦੱਸਣਗੇ ਵੀ ਰੋਪੜ ਦਾ ਐਮਐਲਏ ਕਿੰਨੇ ਪੈਸੇ ਲੈ ਰਿਹਾ, ਇੱਥੋਂ ਦਾ ਐਮਐਲਏ ਕੀ ਪੈਸੇ ਲੈ ਰਿਹਾ, ਇੱਥੋਂ ਦਾ ਮੰਤਰੀ ਕੀ ਪੈਸੇ ਲੈ ਰਿਹਾ, ਜਾਂ ਜਿਹੜਾ ਪੈਸਾ ਇਕੱਠਾ ਹੋ ਰਿਹਾ ਉਹ ਕਿਹਨਾਂ ਦੀ ਜੇਬਾਂ 'ਚ ਜਾ ਰਿਹਾ, ਜਿਸ ਦਿਨ ਉਹ ਪੈਸਿਆਂ ਦਾ ਹਿਸਾਬ ਕਿਤਾਬ ਆ ਜਾਊਗਾ ਉਸ ਦਿਨ ਤੁਸੀਂ ਵੇਖਿਓ ਸਾਰਾ ਕੁਝ ਸਾਹਮਣੇ ਆ ਜਾਊ।
ਸਰ, ਤੁਹਾਨੂੰ ਤੁਹਾਨੂੰ ਲੱਗਦਾ ਕਿ ਜਿਹੜੇ ਪੈਸੇ ਮੰਤਰੀ ਦੇ ਜਾ ਰਹੇ, ਐਮਐਲਏ ਦੇ ਜਾ ਰਹੇ, ਲੱਗਦਾ ਤੁਹਾਨੂੰ?
ਮੈਂ ਕਹਿ ਰਿਹਾ ਕਿਤੇ ਤਾਂ ਜਾ ਰਿਹਾ ਨਾ, ਸ਼ੰਕਾ ਪੈਦਾ ਹੋ ਜਾਂਦੀ ਆ।
ਅਗਰ ਐਮਐਲਏ ਨਹੀਂ ਲੈ ਰਿਹਾ, ਮੰਤਰੀ ਨਹੀਂ ਲੈ ਰਿਹਾ, ਕੌਣ ਲੈ ਰਿਹਾ ਪੈਸਾ? ਕਿਹਦੀ ਏਡੀ ਜੁਰਤ ਆ ਵੀ ਇੱਥੋਂ ਪੈਸਾ ਇਕੱਠਾ ਕਰਕੇ ਲੈ ਕੇ ਚੱਲ ਜਾਣ?
ਇਸੇ ਚੀਜ਼ ਨੂੰ ਉਹਨਾਂ ਨੇ ਕਿਹਾ ਨਾ ਕਿ ਆਪਣਾ ਨਾਈਟ ਨਾਈਟ ਵਿਜ਼ਨ ਕੈਮਰੇ ਵੀ ਲਗਾਏ ਜਾਣਗੇ।
ਮੈਂ ਕਹਿੰਦਾ ਅਗਰ ਉਹਨਾਂ ਦੇ ਵਿੱਚ ਪੈਸਾ ਪਤਾ ਚੱਲ ਜਾਊਗਾ, ਪੈਸਾ ਤਾਂ ਇਹ ਬਹਿ ਕੇ ਚੰਡੀਗੜ੍ਹ ਦੀ ਕੋਠੀਆਂ 'ਚ ਲੈ ਰਹੇ ਆ, ਆਪਣੀ ਕੋਠੀਆਂ, ਇਹਨਾਂ ਦੀ ਕੋਠੀਆਂ 'ਚ ਕੈਮਰੇ ਲਾਓ, ਉੱਥੇ ਪਤਾ ਚੱਲੇ ਵੀ ਰੁਪਈਆ ਕਿਹੜਾ ਦੇ ਕੇ ਜਾਂਦਾ। ਇਹਨਾਂ ਦੇ ਅਕਾਊਂਟ ਚੈੱਕ ਕਰੋ, ਇਹਨਾਂ ਦੀ ਬਲੈਕ ਮਨੀ ਚੈੱਕ ਕਰੋ, ਇਹਨਾਂ ਦੀ ਜਾਇਦਾਦਾਂ ਚੈੱਕ ਕਰੋ ਵੀ ਜਦੋਂ ਆਏ ਸੀ ਉਦੋਂ ਕਿੰਨੀ ਜਾਇਦਾਦ ਸੀ, ਇਹਨਾਂ ਦੇ ਨਾਲ ਦੇ ਨਹੀਂ ਜਾਇਦਾਦਾਂ ਚੈੱਕ ਕਰੋ ਵੀ ਜਿਹੜੇ ਇਹਨਾਂ ਦੇ ਸੱਤ ਅੱਠ ਦਸ ਆਲੇ ਦੁਆਲੇ ਬੰਦੇ ਆ ਉਹਨਾਂ ਦੀ ਜਾਇਦਾਦ ਚੈੱਕ ਕਰਾਓ ਵੀ ਉਹਨਾਂ ਦੀ ਜਾਇਦਾਦ ਦੇ ਵਿੱਚ ਕਿੰਨਾ ਇਜ਼ਾਫਾ ਹੋਇਆ, ਤੁਹਾਨੂੰ ਆਪਣੇ ਪਤਾ ਚੱਲ ਜੂ ਬਲੈਕ ਮਨੀ ਕਿੱਥੇ।
ਦਿੱਲੀ ਦੀ ਮੰਤਰੀ ਮੰਡਲ ਜਿਹੜੀ ਸੀ ਆਮ ਆਦਮੀ ਪਾਰਟੀ ਦੀ, ਉਹ ਪੰਜਾਬ ਵਿੱਚ ਇਨਵੋਲਵ ਸ਼ੁਰੂ ਹੋਣੇ ਕਰਨ ਕਰਨ ਲੱਗ ਪਈ।
ਤੇ ਵਿਹਲੇ ਹੋ ਗਏ ਉੱਥੋਂ, ਵਿਹਲੇ ਕਰਤੇ, ਹੁਣ ਇੱਥੋਂ ਵੀ ਵਿਹਲੇ ਕਰਕੇ ਤੋਰਾਂਗੇ। ਬਹੁਤ ਜਲਦ ਇਹਨਾਂ ਨੂੰ ਵਿਹਲੇ ਕਰਕੇ ਇੱਥੋਂ ਤੋਰਨ ਦੀ ਲੋੜ ਆ, ਕਿਉਂਕਿ ਦੇਖੋ ਇਹ ਸਰਕਾਰਾਂ ਕੋਈ ਮਜ਼ਾਕ ਦਾ ਮੈਟਰ ਨਹੀਂ ਆ, ਸੀਰੀਅਸ ਮੈਟਰ ਆ, ਸਰਕਾਰਾਂ ਸੀਰੀਅਸਲੀ ਚੱਲਦੀਆਂ। ਇਸ ਤਰੀਕੇ ਨਾਲ ਹਾਸਿਆ ਕਲਾਕਾਰਾਂ ਤੋਂ ਸਰਕਾਰਾਂ ਨਹੀਂ ਚੱਲ ਸਕਦੀਆਂ।